ਬਦਲ ਨਹੀਂ ਲੋ ਬਦਲ ਤੁਸੀਂ ਕਹ ਰਹੇ ਸੀ ਅਮਰਤਪਾਲ ਆਇਆ ਹੈਗਾ ਇਹਨ ਤੋਂ ਪਹਿਲਾਂ ਕਿਹੜਾ ਕਿਸੇ ਨੇ ਅਮਰਤ ਨਹੀਂ ਸੀ ਸੰਚਾਰ ਕੀਤਾ ਤੁਸੀਂ ਮੈਨੂੰ ਬੰਦੇ ਲਿਆਣ ਦੇ ਜਿਨ੍ਹਾਂ ਜਿਨ੍ਹਾਂ ਨੇ ਨਸ਼ਾ ਛੱਡਿਆ ਅਮਰਤਪਾਲ ਤੁਹਾਡਾ ਚੂਣ ਵਿੱਚ ਵਿਰੋਧੀ ਹੈ ਉਹਨ ਤੋਂ ਮੁਸ਼ਕਲ ਹੈ ਜਾਂ ਉਹਦੇ ਅਮਰਤ ਸੰਚਾਰ ਸਿਸਟਮ ਤੋਂ ਜੇ ਮੈਂ ਕਿਹਾ ਮੈਂ ਵਿਸਤ ਸਿੰਘ ਮਲਟੋਹੜ ਨੇ ਇਹਨਾਂ ਨੂੰ ਅਮਰਤ ਸ਼ਕਾਦਾ ਜੀ ਐਸਰਾਏ ਦੋਰਤਾ ਜੀ ਤੇ ਮਤਲਬ ਮੇਰੀ ਇੱਕ ਕਹਾਣੀ ਤੇ ਬਣਦੀ ਟਕਸਰੀ ਕੇਸ ਕਟਸਾ 1300 ਪ੍ਰਾਣੀ ਨੇ ਮਤਸਕਿਆ ਜਦੋਂ ਪਹਿਲੀ ਵਾਰ ਅਮਰ ਸੰਚਾਰ ਹੋਇਆ ਅਸ਼ਰੀ ਅਕਾਲ ਤੱਕ ਸਾਬ 1050 ਅਮਤਸਕਿਆ ਅਖਬਾਰ ਤੇ ਬੋਲਦੇ ਨਹੀਂ ਜਿਹੜਾ ਕਿ ਮੈਂ ਸਿੱਖੀ ਸਾਂਭਣੀ ਹੈ ਜਿਵੇਂ ਸਿੱਖੀ ਦਾ ਨੰਬਰਦਾਰ ਆ ਗਿਆ ਜਿਵੇਂ ਸਿੱਖੀ ਦਾ ਰਖਵਾਲਾ ਆ ਗਿਆ ਤੇ 29 ਸਾਲ ਤੱਕ ਆਪ ਹੋਵੇ ਹੂੰ ਸਫਾ ਚੱਟ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਹallelujah ਹallelujah ਨਹੀਂ ਮੈਂ ਕਰਦਾ ਮੈਂ ਕੀਤਾ ਮੈਂ ਉਸ ਕੰ ਨੂੰ ਗੱਤ ਨਹੀਂ ਕਰ ਅਸ਼ਰੀ ਅਕਾਲ ਤੱਕ ਸਿੰਘ ਕੇ ਸਾਹਿਬ ਕਹਿੰਦਾ ਵੀ ਹallelujah ਵਾਲੇ ਪੰਜਾਬ ਵਿੱਚ ਧਰਮ ਪਰਿਵਰਤਨ ਕਰ ਰਹੇ ਨੇ ਸਾਰੇ ਕਹਿੰਦੇ ਉਦੋਂ ਬਿਲਟੋਹਾ ਹੱਥ ਖੜੇ ਕਰਕੇ ਬਾਹਰ ਆ ਗਿਆ ਸੀ ਹੁਣ ਵੀ ਚੋਣਾਂ 'ਚ ਵੀ ਗੱਲਾਂ ਸੋਸ਼ਲ ਮੀਡੀਆ 'ਤੇ ਵੀ ਚੱਲ ਰਹੀਆਂ ਨੇ ਤੁਹਾਨੂੰ ਰੰਜ ਹੈਗਾ ਤੇ ਉਦੋਂ ਮੈਂ ਮੇਰੀ ਉਹ ਫੋਟੋ ਵਾਏ ਮੈਂ ਇਦਾਂ ਕਰਕੇ ਬਾਹਰ ਆ ਗਿਆ ਵਿਰਸ਼ਾ ਸਿੰਘ ਬਿਲਟੋਹਾ ਪੰਥ ਕੀ ਹੈ ਪੰਥ ਨੂੰ ਕੀ ਸਮਝਦੇ ਤੁਸੀਂ ਜਿਹੜਾ ਸਰਸੇ ਵਾਲੇ ਨੂੰ ਮਾਫੀ ਦਿੱਤੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹ ਫੈਸਲਾ ਸਹੀ ਸੀ ਕਿ ਗਲਤ ਸੀ ਕਿਨੇ ਦਿੱਤੀ ਉਹ ਤਾਂ ਮਾਫੀ ਮੰਗਿਆ ਹੂੰ ਕਿ ਮੈਥੋਂ ਗਲਤੀ ਹੋਈ ਹੈ ਹੂੰ ਪਰ ਐਡੀ ਵੱਡੀ ਗੁਨਾਹ ਕਰਕੇ ਕਹਿ ਦੇਣਾ ਵੀ ਸੌਰੀ ਜਿਹੜੇ ਗਿਆਨੀ ਗੁਰਮਖ ਸਿੰਘ ਨੇ ਸਰਸੇਵਾਲ ਨੂੰ ਮਾਫੀ ਦੇਣ ਵੇਲੇ ਵਿੱਚ ਭੂਮਿਕਾ ਨਿਭਾਈ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਨੇ ਜਥੇਦਾਰ ਕੌਣ ਸੀਗੇ ਹਮ ਹਥਿਆ ਕਾਲੀ ਦਲ ਦੇ ਸੀ ਨਾ ਸ਼ਰੋਣੀ ਕਮੇਟੀ ਨੇ ਯਾਰ ਮਾਰ ਕਰੀ ਨੇ ਕਾਲੀ ਦਲ ਦਾ ਇਸ ਨਾਲ ਕਿਸ ਸੰਬੰਧ ਜਥੇਦਾਰ ਦੀ ਜਿਹੜੀ ਹੈਗੀ ਨਿਯੁਕਤੀ ਕੌਣ ਕਰਦਾ ਉਹ ਤੇ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਰੋਣੀ ਕਮੇਟੀ ਦੀ ਨਿਯੁਕਤੀ ਕੌਣ ਕਰਦਾ ਜਿਸ ਵਕਤ ਸ਼੍ਰੋਮਣੀ ਅਕਾਲੀ ਦਲ ਦਾ ਭਾਜਪਾ ਦੇ ਨਾਲ ਜਿਹੜਾ ਗਠਵੰਦਰ ਸੀ ਨੌ ਤੇ ਮਾਸ ਦਾ ਰਿਸ਼ਤਾ ਸੀ ਜਿਹੜਾ ਅਕਾਲੀ ਦਲ ਹੁਣ ਬੰਦੀ ਸਿੰਘਾਂ ਦੀ ਗੱਲ ਕਰਦਾ ਉਹੋ ਹੀ ਅਕਾਲੀ ਦਲ ਦਾ ਮੁਖੀ ਸੁਖਬੀਰ ਸਿੰਘ ਬਾਦਲ ਭਾਈ ਹਵਾਰਾ ਸਾਹਿਬ ਨੂੰ ਕਾਤਲ ਕਹਿੰਦਾ ਸੀ ਜਿਹੜੇ ਕਹਿੰਦੇ ਅਸੀਂ ਪੰਥਕ ਆਗੂ ਆ ਉਹ ਜਾ ਕੇ ਅੰਮ੍ਰਿਤਸਰ ਦੇ ਗੁੱਡੇ ਬੈਂਦੇ ਆ ਤੁਹਾਡੇ ਕੋਲ ਰਾਜਾ ਤੁਸੀਂ ਸਿੱਖਾਂ ਦੇ ਘਰ ਤੋਂ ਸੁਮੇਤ ਸ਼ੈਣੀ ਨੂੰ ਤੁਹਾਡੀ ਸੇਵਾ ਨੇ ਡੀਜੀਪੀ ਲਾਤਾ ਤੁਸੀਂ ਸਾਬਤ ਕਰਦੇ ਹੋ ਮੈਂ ਅਸਤੀਫਾ ਦੇ ਦਉ ਮਾਜੀ ਆ ਆ ਉਮੀਦਵਾਰਤਾ ਵੀ ਸ਼ਰਤ ਦੂੰਗਾ ਮੈਂ ਤਾਂ ਸਿੱਧੀ ਕਰਕੇ ਨਾ ਆ ਆਪਦੇ ਧਰਮ ਦੀ ਗੱਲ ਕਰੋ। ਸਿਰੋਮੈਡੀਕਲ ਦੇ ਨਾਲੋਂ ਵੀ ਕਰਨੀ ਚਾਹੀਦੀ। ਗਲਦਰ ਕਰਦਾ ਜੀ ਹੁਣ ਹੁਣ ਤੇ ਕਰਨ ਲੱਗਿਆ ਹੁਣ ਤੇ ਉਦੋਂ ਕਰਨ ਲੱਗਿਆ ਜਦੋਂ ਇੰਨਾ ਤਿੰਨ ਸੀਟਾ ਰਹਿ ਗਿਆ ਨੇ ਹੁਣ ਪੰਥ ਦੀ ਗੱਲ ਕਰਨ ਲੱਗਿਆ। 2015 ਨੂੰ ਜਦੋਂ ਸਰਬੱਤ ਖਾਲਸਾ ਦੇ ਵਿੱਚ 7-8 ਲੱਖ ਸੰਗਤਾਂ ਨੇ ਕਿਹਾ ਵੀ ਹਵਾਰੇ ਨੂੰ ਭਾਈ ਭਾਈ ਹਵਾਰੇ ਨੂੰ ਅਸੀਂ ਅਕਾਲ ਤਖਤ ਸਾਹਿਬ ਦਾ ਜਹੇਦਾਰ ਮੰਡੇ ਪਾਲਾ ਜੇਲ੍ਹ ਚ ਆ। ਉਹ ਕਹਿੰਦੇ ਵੀ ਹੁਣ ਕਾਤਲ ਕੌਮ ਦੀ ਗਵਾਹੀ ਕਰਨੀ। ਜਿੰਨਾ ਆਪਣੇ ਆਪ ਨੂੰ ਸਿੱਖ ਹੋਣ ਵਾਲੇ ਚੈਨਲਾਂ ਨੇ ਬੇੜਾ ਕਰਕੀ ਤੱਕ ਆਉਂਦਾ। ਇਹna ਕਿਸੇ ਨੇ ਨਹੀਂ ਕੀਤਾ ਫਿਰ ਦੁਬਾਰਾ ਫਿਰ ਮੋਦੀ ਮੀਡੀਆ ਠੀਕ ਹੈ ਸ਼੍ਰੋਮਣੀ ਕਮੇਟੀ ਨੇ 84 ਲੱਖ ਦੇਸ਼ ਧਿਆਰ ਲਾਇਆ ਜੀ ਚੰਗਾ ਹੋਇਆ ਫਿਰ ਦੱਸੋ ਇਹ ਤੇ ਸਵਾਲ ਬੰਦੋਤ ਸਾਹਿਬ ਰਹਿੰਦੇ ਨੇ ਮੈਨੂੰ ਤਲਖੀ ਆ ਰਹੀ ਹੈ ਸਵਾਲ ਸੁਣ ਕੇ ਲੋਕ ਕਹ ਰਹੇ ਸੀ ਸ਼੍ਰੋਮਣੀ ਅਕਾਲ ਦਲ ਕੱਲੇ ਭਾਈ ਰਜਵਾਨੇ ਦੀ ਗੱਲ ਕਰਦਾ ਕੀ ਜਗਤਾਰ ਸਿੰਘ ਹਵਾਰਾ ਬੰਦੀ ਸਿੰਘ ਨਹੀਂਗੇ ਕੀ ਭਾਈ ਪਿਹੋਰਾ ਬੰਦੀ ਸਿੰਘ ਨਹੀਂਗੇ ਕੀ ਭਾਈ ਤਾਰਾ ਬੰਦੀ ਸਿੰਘ ਨਹੀਂਗੇ ਕੀ ਪ੍ਰੋਫੈਸਰ ਭੁੱਲਰ ਬੰਦੀ ਸਿੰਘ ਨਹੀਂਗੇ ਫਿਰ ਜੋ ਬਰਗਾੜੀ ਚ ਹੋਇਆ ਸਤ ਇੱਥੇ ਪਾਟ ਚੱਲ ਰਿਹਾ ਸੀਗਾ ਪੁਲਿਸ ਨੇ ਆ ਕੇ ਗੋਲੀ ਚਲਾਈ ਬਰਗਾੜੀ ਛਾਤਰਾ ਵੈਰੂ ਦਾ ਜਾਪ-ਜਾਪ ਰ ਦੇ <small> ਗੋਲੀ